ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਖਨ ਸੈਨ ਦੀ ਸਾਖੀ। ਉੱਥੋਂ ਗੁਰੂ ਨਾਨਕ ਜੀ ਪਸਰਨਾਮਾ ਸ਼ਹਿਰ ਨੂੰ ਚੱਲੇ। ਉੱਥੇ ਜਾਂਦਿਆਂ ਤ੍ਰੈ ਮਹੀਨੇ ਲੱਗੇ। ਉੱਥੋਂ ਦਾ ਰਾਜਾ ਤੀਖਨ ਸੈਨ ਆਹਾ ਬਣ ਮਾਣੂਆਂ ਦਾ ਰਾਜਾ ਆਹਾ ਅਤੇ ਆਪ ਵੀ ਬਣ ਮਾਣੂ ਆਹਾ। ਤਾਂ ਉਸ ਸ਼ਹਿਰ ਵਿੱਚ ਗੁਰੂ ਨਾਨਕ ਜੀ ਗਏ ਤਾਂ ਬਣ ਮਾਣੂਆਂ ਦੀ ਨਜ਼ਰ ਪਈ। ਤਾਂ ਬਾਲੇ ਆਖਿਆ, ਗੁਰੂ ਜੀ, ਬਣ ਮਾਣੂਆਂ ਤੋਂ ਡਰ ਆਉਂਦਾ ਹੈ। ਮਰਦਾਨਾ ਉਹਨਾਂ ਤੋਂ ਡਰਿਆ। ਤਾਂ ਗੁਰੂ ਨਾਨਕ ਕਿਹਾ, ਕਿਉਂ ਬਾਲਾ? ਮੈਂ ਆਖਿਆ, ਸੁੱਖ ਗੁਰੂ ਜੀ। ਤਾਂ ਫੇਰ ਗੁਰੂ ਨਾਨਕ ਜੀ ਮਰਦਾਨੇ ਨੂੰ ਆਖਿਆ ਅਤੇ ਪੁੱਛਿਆ ਨੇ, ਕਿਉਂ ਭਾਈ ਮਰਦਾਨਾ, ਕਿਆ ਆਖਦਾ ਹੈ? ਤਾਂ ਮਰਦਾਨੇ ਆਖਿਆ, ਇਹ ਕਿਆ ਬਲਾਈ ਹਨ? ਗੁਰੂ ਨਾਨਕ ਜੀ ਕਿਹਾ, ਇਹੋ ਬਣ ਮਾਣੂ ਹਨ। ਤਾਂ ਮਰਦਾਨੇ ਕਿਹਾ, ਗੁਰੂ ਜੀ, ਹੋਰ ਤਾਂ ਸਭੇ ਨੱਸ ਗਏ, ਪਰ ਜੀ ਇੱਕ ਖੜਾ ਰਿਹਾ। ਤਿਸ ਨੂੰ ਮੈਂ ਪੁੱਛਿਆ, ਭਾਈ ਤੂੰ ਕੌਣ ਹੈ? ਤਾਂ ਉਸ ਬਣ ਮਾਣੂ ਅੱਗੋਂ ਚੀਕ ਮਾਰੀ, ਜਿਉਂ ਜੰਗਲ ਦੇ ਪਸ਼ੂ ਚੀਕ ਮਾਰਦੇ ਹਨ। ਤਾਂ ਮੈਂ ਆਖਿਆ, ਗੁਰੂ ਜੀ, ਇਹ ਤਾਂ ਚੀਕਾਂ ਮਾਰਦੇ ਹਨ, ਬੋਲਦੇ ਨਹੀਂ। ਤਾਂ ਗੁਰੂ ਜੀ ਆਖਿਆ, ਬਾਲਾ, ਇਹਨਾਂ ਦੀ ਬੋਲੀ ਇਹੋ ਹੈ। ਗੁਰੂ ਜੀ, ਉਹ ਜਿਹੜਾ ਚੀਕ ਮਾਰ ਕੇ ਨੱਸ ਗਿਆ ਸੀ, ਸੋ ਜੰਗਲ ਦੇ ਮੇਵੇ ਲੈ ਆਇਆ, ਦੂਰੋਂ ਅੱਗੇ ਰੱਖ ਕੇ ਆਪ ਹਟ ਖਲੋਤਾ। ਤਾਂ ਗੁਰੂ ਨਾਨਕ ਜੀ ਆਖਿਆ, ਭਾਈ ਬਾਲਾ, ਚਾਹ ਲੈ। ਤਾਂ ਮੈਂ ਆਖਿਆ, ਗੁਰੂ ਜੀ, ਤੁਸੀਂ ਤਾਂ ਜਿਹਾ ਕਿਹਾ ਪ੍ਰਸ਼ਾਦ ਮੂੰਹ ਨਹੀਂ ਪਾਇੰਦੇ। ਤਾਂ ਗੁਰੂ ਨਾਨਕ ਜੀ ਆਖਿਆ, ਭਾਈ ਬਾਲਾ, ਇਹ ਪ੍ਰਸ਼ਾਦ ਪਵਿੱਤਰ ਹੈ। ਇਹ ਬਣ ਮਾਣੂ ਹਨ, ਕੰਦਮੂਲ ਦਾ ਆਹਾਰ ਕਰਦੇ ਹਨ ਅਤੇ ਜੀਆਂ ਪਾਸੋਂ ਡਰਦੇ ਹਨ। ਉੱਥੇ ਜੰਗਲ ਵਿੱਚ ਇੱਕ ਮਹੀਨਾ ਰਹੇ। ਇਸ ਤਰ੍ਹਾਂ ਸੇਵਾ ਬਣ ਮਾਣੂ ਕਰਦੇ ਰਹੇ। ਫੇਰ ਗੁਰੂ ਜੀ ਉੱਥੋਂ ਰਮਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।